ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel G K academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜੋ ਆਪਣੇ G K academy Punjab channel ਦੇ ਜੋ ਕਿ ਇੱਕ ਫ੍ਰੀ ਵਾਲਾ ਕੰਟੈਂਟ ਆ, ਇੱਕ ਹੈਗਾ Paid ਵਾਲਾ ਕੰਟੈਂਟ ਆ। ਫ੍ਰੀ ਵਾਲਾ ਕੰਟੈਂਟ ਤੁਹਾਨੂੰ ਸਭ ਨੂੰ ਪਤਾ ਵਾ, ਮੈਂ ਦੁਬਾਰਾ ਤੋਂ ਸਾਰੀਆਂ ਦੀਆਂ ਸਾਰੀਆਂ ਪੀ ਡੀ ਐਫ ਜੋ ਵੀ ਚਾਹੇ ਐਮ ਸੀ ਕਿਊ ਸੀ, ਚਾਹੇ ਆਪਣੇ mock test, full mock test ਸੀਗੇ, ਚਾਹੇ ਆਪਣੀਆਂ ਥਿਊਰੀ ਦੀਆਂ ਪੀ ਡੀ ਐਫ ਕਲਾਸਾਂ ਸੀਗੀਆਂ, ਉਹ ਸਾਰੇ ਤੁਹਾਨੂੰ ਮੈਂ ਟੈਲੀਗ੍ਰਾਮ ਦੇ ਉੱਤੇ ਰੀਸੈਂਡ ਕਰਤੇ ਨੇ। ਜਾਂ ਤਾਂ ਤੁਸੀਂ ਜਾ ਕੇ ਆਪਣਾ ਇਹ ਇਹ ਡਾਊਨਲੋਡ ਕਰਕੇ ਜੋ ਵੀ ਤੁਹਾਡਾ ਕੰਟੈਂਟ ਤੁਸੀਂ ਪੜ੍ਹਨਾ ਚਾਹੋ, ਚਾਹੇ ਪ੍ਰਿੰਟ ਕਰਨਾ ਚਾਹੋ, ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ ਕਿ ਜੋ ਆਪਣਾ Paid ਕੰਟੈਂਟ ਚੱਲ ਰਿਹਾ ਜੀਕੇ ਦਾ, ਕਿਉਂਕਿ ਬਹੁਤ ਸਾਰੇ ਦੋਸਤਾਂ ਨੇ ਇਹਨੂੰ ਪਹਿਲਾਂ ਤੋਂ ਪਰਚੇਜ਼ ਕੀਤਾ ਹੋਇਆ, ਉਹ ਇਹ ਵੀਡੀਓ ਨੂੰ ਸਕਿਪ ਕਰ ਸਕਦੇ ਆ। ਜੇਕਰ ਉਹਨਾਂ ਨੇ ਪੰਜ ਸੌ ਐਮ ਸੀ ਕਿਊ ਦੀ ਸੀਰੀਜ਼ ਤੇ ਤਿੰਨ ਸੌ ਸਟੈਟਿਕ ਜੀਕੇ ਦੇ ਕੁਐਸਚਨ ਪਹਿਲਾਂ ਤੋਂ ਪਰਚੇਜ਼ ਕੀਤੇ ਨੇ, ਉਹ ਇਸ ਵੀਡੀਓ ਨੂੰ ਸਕਿਪ ਕਰ ਸਕਦੇ ਆ, ਕਿਉਂਕਿ ਇਹ ਕੋਈ ਨਵੀਂ ਬ੍ਰੈਂਡ ਨਿਊ ਕੋਈ ਨਵੀਂ ਆਪਣੀ ਸੀਰੀਜ਼ ਲਾਂਚ ਨਹੀਂ ਹੋਏਗੀ। ਠੀਕ ਹੈ ਜੀ। ਸੋ ਜਿਹੜੇ ਬੱਚੇ ਆਪਣੇ ਨਾਲ ਨਵੇਂ ਜੁੜੇ ਨੇ ਇਸ ਸਾਲ ਦੇ ਵਿੱਚ, ਉਹਨਾਂ ਨੇ ਇਹ ਸੀਰੀਜ਼ ਪਰਚੇਜ਼ ਨਹੀਂ ਕੀਤੀ ਤੇ ਉਹਨਾਂ ਨੂੰ ਡਾਊਟ ਆ ਰਹੇ ਸੀ, ਉਹ ਡਾਊਟ ਦੂਰ ਕਰਨ ਲਈ ਆਪਾਂ ਇਹ ਛੋਟੀ ਜਿਹੀ ਵੀਡੀਓ ਬਣਾਈ ਆ। ਠੀਕ ਆ। ਸਭ ਤੋਂ ਪਹਿਲਾਂ ਜੀ ਜਿਹੜੀ ਇਹ Paid ਦੀ ਜਿਹੜੀ ਜੀਕੇ ਕੰਟੈਂਟ ਆ, ਠੀਕ ਆ, ਜਿਹੜਾ ਆਪਣਾ ਇਹਦੇ ਵਿੱਚ ਐਮ ਸੀ ਕਿਊ ਨੇ ਜਿਹੜੇ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ ਲਈ ਫਾਇਦੇਮੰਦ ਰਹਿਣਗੇ, ਪੰਜਾਬ ਪੁਲਿਸ ਦੇ ਕਾਂਸਟੇਬਲ ਹੋ ਗਿਆ, ਚਾਹੇ ਸਬ ਇੰਸਪੈਕਟਰ ਹੋ ਗਿਆ, ਉਹਦੇ ਲਈ ਫਾਇਦੇਮੰਦ ਰਹਿਣਗੇ, ਤੇ ਐਸ ਐਸ ਸੀ ਦਾ ਕੋਈ ਵੀ ਐਗਜ਼ਾਮ ਤੁਸੀਂ ਕੰਡਕਟ ਕਰਦੀ ਆ, ਜੋ S S C exam conduct ਕਰ ਸਕਦੀ ਆ, ਹੈ ਨਾ, ਜਾਂ ਰੇਲਵੇਜ਼ ਪੇਪਰ ਕੰਡਕਟ ਕਰਦੀ ਆ, ਉਹਦੇ ਲਈ ਵੀ ਤੁਹਾਡੇ ਲਈ ਇਹ ਮਹੱਤਵਪੂਰਨ ਜੀਕੇ ਲਈ ਰਹਿ ਸਕਦੇ ਨੇ। ਹੁਣ ਸਭ ਤੋਂ ਪਹਿਲਾਂ ਤਾਂ ਆਹ ਵਾਲਾ ਨੰਬਰ ਤੁਸੀਂ ਸੇਵ ਕਰਨਾ ਵਾ, WhatsApp contact number ਆਪਣਾ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ। ਜਿਨ੍ਹਾਂ ਕੋਲੇ ਉਣਾਸੀ ਅੱਠ ਬਾਹਠ ਵਾਲਾ, ਮਤਲਬ ਪਹਿਲਾਂ ਵਾਲਾ ਜਿਹੜਾ ਕੰਟੈਕਟ ਸੀਗਾ ਆਪਣਾ, ਉਹਨੂੰ ਤੁਸੀਂ ਡਿਲੀਟ ਕਰ ਦਿਓ। ਠੀਕ ਆ। ਤਾਂ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ ਆਪਣਾ ਹੁਣ ਇਸ ਟਾਈਮ ਦੇ ਉੱਤੇ ਅਫੀਸ਼ੀਅਲ ਨੰਬਰ ਚੱਲ ਰਿਹਾ, ਕਿਉਂਕਿ ਜੋ ਵੀ ਤੁਸੀਂ ਪੀ ਡੀ ਐਫ ਬਾਰੇ ਇਨਫੋਰਮੇਸ਼ਨ ਲੈਣੀ ਹੈ ਜਾਂ ਪੀ ਡੀ ਐਫ ਵੀ ਤੁਹਾਨੂੰ ਇਸੇ WhatsApp number ਦੇ ਉੱਤੇ ਮਿਲੇਗੀ। ਹੁਣ ਜੀ ਇਹਦੇ ਵਿੱਚ ਆਪਣੀ ਸਭ ਤੋਂ ਪਹਿਲਾਂ ਜਿਹੜੀ ਆਪਣੀ ਸੀਰੀਜ਼ ਆ, ਉਹ ਹੈਗੀ ਆ ਜੀ ਸਟੈਟਿਕ ਜੀਕੇ ਦੀ। ਠੀਕ ਆ। ਪਹਿਲੀ Paid ਸੀਰੀਜ਼ ਦਾ ਨਾਮ ਹੈਗਾ ਸਟੈਟਿਕ ਜੀਕੇ ਦੀ ਸੰਡੇ ਐਕਸਪ੍ਰੈਸ ਸੀਰੀਜ਼ ਆ। ਠੀਕ ਆ। ਤਾਂ ਜੀ ਇਹ ਪੰਜਾਬੀ ਤੇ ਇੰਗਲਿਸ਼ ਦੋਨਾਂ ਦੇ ਵਿੱਚ ਆ ਤੇ ਡਿਟੇਲ ਐਕਸਪਲੇਨੇਸ਼ਨ ਅੱਗੇ ਮੈਂ ਤੁਹਾਨੂੰ ਦੱਸਾਂਗਾ ਕਿ ਇਹਦੇ ਵਿੱਚ ਕੀ ਕੀ ਆ। ਪੀ ਡੀ ਐਫ ਦਾ ਇਸ ਟਾਈਮ ਇਹ ਪ੍ਰਾਈਸ ਅੱਸੀ ਰੁਪਏ ਪੂਰੀ ਤਰ੍ਹਾਂ ਨਾਲ ਡਿਸਕਾਊਂਟ ਕਰਕੇ ਆਪਾਂ ਤੁਹਾਡੇ ਲਈ ਕੀਤਾ ਹੋਇਆ ਵਾ। ਇਸ ਟਾਈਮ ਅੱਸੀ ਰੁਪਏ ਦੇ ਵਿੱਚ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਠੀਕ ਆ। ਤਾਂ ਤਿੰਨ ਸੌ ਕੁਐਸਚਨ ਨੇ। ਹੁਣ ਸਭ ਤੋਂ ਵੱਡੀ ਗੱਲ ਇਹ ਕਿ ਇਹ ਤਿੰਨ ਸੌ ਦਾ ਤਿੰਨ ਸੌ ਕੁਐਸਚਨ ਮੈਂ ਤੁਹਾਨੂੰ YouTube ਦੇ ਉੱਤੇ ਫ੍ਰੀ ਦੇ ਵਿੱਚ ਕਰਵਾਏ ਹੋਏ ਨੇ। ਤਾਂ ਕੋਈ ਵੀ ਬੱਚਾ ਇਹ ਨਾ ਸੋਚੇ ਕਿ ਸਿਰਫ ਤੇ ਸਿਰਫ ਆਪਾਂ Paid ਹੀ ਲੈ ਕੇ ਚੱਲ ਰਹੇ ਹਾਂ, ਸਿਰਫ ਇਹਦੀ ਪੀ ਡੀ ਐਫ Paid ਆ। ਠੀਕ ਆ। ਪੀ ਡੀ ਐਫ ਜੇਕਰ ਤੁਸੀਂ ਪਰਚੇਸ ਕਰ ਤੋਂ ਪ੍ਰਿੰਟ ਕਰਕੇ ਪੜ੍ਹਨਾ ਚਾਹੁੰਦੇ ਹੋ, ਨਾ, ਜਾਂ ਵੈਸੇ ਪੜ੍ਹਨਾ ਚਾਹੁੰਦੇ ਹੋ, ਤਾਂ ਪੀ ਡੀ ਐਫ ਲਈ ਤੁਹਾਨੂੰ ਇਹਦੇ ਲਈ ਆਪਣਾ ਅੱਸੀ ਰੁਪਏ ਪੇ ਕਰਨੇ ਪੈਣਗੇ। ਹੁਣ ਇਹਦੇ 'ਚ ਆਪਾਂ ਕਿਹੜਾ ਕਿਹੜਾ ਕੰਟੈਂਟ ਕਵਰ ਕੀਤਾ? ਇਹਦੇ ਵਿੱਚ ਮੇਨ ਆਪਾਂ ਕੰਟੈਂਟ ਕੀਤਾ ਜੀ ਫਸਟ ਮੇਲ, First in India male female ਦੇ ਵੀਹ ਕੁਐਸਚਨ, ਸਪੋਰਟਸ ਦੇ ਸਟੈਟਿਕ ਜੀਕੇ ਦੇ ਵੀਹ ਕੁਐਸਚਨ, ਇਕਨੋਮਿਕਸ ਦੇ ਵੀਹ ਕੁਐਸਚਨ, ਬੁੱਕਸ ਐਂਡ ਆਦਰ ਦੇ ਵੀਹ ਕੁਐਸਚਨ, ਸਿਨੇਮਾ ਦੇ ਵੀਹ, ਅਵਾਰਡ ਐਂਡ ਆਨਰ ਦੇ, Indian polity, science and tech, Indian geography, Indian history, environment science ਤੇ ਆ ਸਟੈਟਿਕ ਜੀਕੇ ਦੇ ਕੁਝ ਰੈਂਡਮਲੀ ਕੁਐਸਚਨ ਚੱਕ ਕੇ ਸੱਠ ਕੁਐਸਚਨ ਆਪਾਂ ਐਡ ਕੀਤੇ ਨੇ ਤੇ ਟੋਟਲ ਇਹ ਸੌ ਤਿੰਨ ਸੌ ਕੁਐਸਚਨ ਬਣਦਾ। ਹੁਣ ਬਹੁਤ ਸਾਰੇ ਬੱਚੇ ਕਹਿਣਗੇ ਕਿ ਤਿੰਨ ਸੌ ਕੁਐਸਚਨ ਦਾ ਅਸੀਂ ਟੈਸਟ ਕਰਕੇ ਕੀ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਕੁਐਸਚਨ ਤੁਹਾਨੂੰ ਪ੍ਰੈਕਟਿਸ ਕਰਨੇ ਪੈਣੇ ਆ। ਇਹ ਵਾਲਾ ਜਿਹੜਾ ਤਿੰਨ ਸੌ ਕੁਐਸਚਨ ਆ, ਇਹ ਮੋਸਟ ਰਿਪੀਟਡ ਕੁਐਸਚਨ ਨੇ ਜਿਹੜੇ ਆਉਂਦੇ ਨੇ, ਤੇ ਇਹਦੀ ਖਾਸੀਅਤ ਇਹੀ ਆ ਇਸ ਸੀਰੀਜ਼ ਦੀ ਕਿ ਇਹ ਤਿੰਨ ਸੌ ਕੁਐਸਚਨ ਨੇ ਜਿਹੜੇ, ਇਹਦੇ ਨਾਲ ਆਪਾਂ ਡਿਟੇਲ ਐਕਸਪਲੇਨੇਸ਼ਨ ਐਡ ਕੀਤੀ ਆ। ਉਹਦੇ ਨਾਲ ਇਸ ਤਰ੍ਹਾਂ ਕਿ ਜੇਕਰ ਤੁਸੀਂ ਇੱਕ ਕੁਐਸਚਨ ਪੜ੍ਹ ਰਹੇ ਹੋ ਤਾਂ ਨਾਲ ਤੁਹਾਡੇ ਤਿੰਨ ਕੁਐਸਚਨ ਹੋਰ ਕਵਰ ਹੋ ਰਹੇ ਨੇ। ਐਗਜ਼ਾਮੀਨਰ ਜਿੱਦਾਂ ਮਰਜ਼ੀ ਘੁਮਾ ਕੇ ਕੁਐਸਚਨ ਪੁੱਛ ਲਵੇ, ਚਾਹੇ ਸਟੇਟਮੈਂਟ ਬੇਸਡ ਕੁਐਸਚਨ ਪੁੱਛ ਲਵੇ, ਉਹਦੇ ਲਈ ਤੁਹਾਡੀ ਪ੍ਰੈਕਟਿਸ ਬਹੁਤ ਚੰਗੀ ਹੋ ਜਾਏਗੀ। ਹੁਣ ਸਭ ਤੋਂ ਮਹੱਤਵਪੂਰਨ ਗੱਲ, ਕੀ ਸਿਰਫ ਇਹ ਤਿੰਨ ਸੌ ਕੁਐਸਚਨ ਤੇ ਪੰਜ ਸੌ ਕੁਐਸਚਨ ਕਰਕੇ ਤੁਹਾਡਾ ਮਤਲਬ ਕਿ ਜੀਕੇ ਦੀ ਤਿਆਰੀ ਹੋ ਜੂ? ਨਹੀਂ ਹੋਏਗੀ ਜੀ। ਸਭ ਤੋਂ ਪਹਿਲਾਂ ਤੁਹਾਨੂੰ ਥਿਊਰੀ ਚੰਗੀ ਤਰ੍ਹਾਂ ਪੜ੍ਹਨੀ ਪਏਗੀ। ਉਸ ਤੋਂ ਬਾਅਦ ਤੁਸੀਂ ਜਿੱਥੋਂ ਵੀ ਤੁਹਾਨੂੰ ਐਮ ਸੀ ਕਿਊ ਮਿਲਦੇ ਨੇ, ਵਧੀਆ ਲੈਵਲ ਦੇ ਐਮ ਸੀ ਕਿਊ, ਚਾਹੇ ਸੌ ਮਿਲਦਾ, ਦੋ ਸੌ ਮਿਲਦਾ, ਤਿੰਨ ਸੌ ਮਿਲਦਾ, ਮੈਂ Paid ਲਈ ਨਹੀਂ ਕਹਿ ਰਿਹਾ, ਚਾਹੇ ਤੁਹਾਨੂੰ ਫ੍ਰੀ ਕੰਟੈਂਟ ਵੀ ਮਿਲ ਰਿਹਾ, ਤੁਸੀਂ ਉਹ ਜ਼ਰੂਰ ਲਗਾਓ ਜਾ ਕੇ, ਤੁਹਾਡੇ ਲਈ ਇਹ ਬਹੁਤ ਜ਼ਿਆਦਾ ਫਾਇਦੇਮੰਦ ਰਹੇਗੀ। ਠੀਕ ਹੈ ਜੀ। ਤਾਂ ਇਹ ਚੀਜ਼ ਆ ਸਿਰਫ ਤੇ ਸਿਰਫ ਪ੍ਰੈਕਟਿਸ ਪਰਪਸ ਲਈ ਇਹਨੂੰ ਤੁਸੀਂ ਯੂਜ਼ ਕਰਨਾ ਕਿ ਤੁਸੀਂ ਕੀ ਇਹ ਵਾਲੇ ਟੌਪਿਕ ਪੜ੍ਹੇ ਨੇ, ਜੇ ਪੜ੍ਹੇ ਨੇ ਕੀ ਤੁਹਾਡੇ ਇਹ ਵਾਲੇ ਕੁਐਸਚਨ ਤਿੰਨ ਸੌ ਕੁਐਸਚਨ ਸੋਲਵ ਹੋ ਰਹੇ ਨੇ, ਜੇ ਨਹੀਂ ਹੋ ਰਹੇ ਤਾਂ ਕਿੱਥੇ ਕਮੀ ਰਹਿ ਰਹੀ ਆ ਜਿਹਨੂੰ ਤੁਸੀਂ ਦੁਬਾਰਾ ਤੋਂ ਰਿਵਾਈਜ਼ ਕਰ ਸਕੋ। ਠੀਕ ਹੈ ਜੀ, ਇਹ ਤਿੰਨ ਸੌ ਕੁਐਸਚਨ। ਹੁਣ ਚੱਲਦੇ ਹਾਂ ਆਪਾਂ ਦੂਜੀ ਜਿਹੜੀ ਆਪਣੀ Paid ਜੀਕੇ ਦੀ ਸੀਰੀਜ਼ ਆ, ਉਹਦਾ ਨਾਮ ਹੈਗਾ ਜੀ ਜੀਕੇ ਦੇ ਦਸ ਮੌਕ ਟੈਸਟ ਆਪਾਂ ਤਿਆਰ ਕੀਤੇ ਸੀ ਦੋ ਹਜ਼ਾਰ ਬਾਈ 'ਚ। ਜਿਹੜੀ ਪਹਿਲੀ ਸੀਰੀਜ਼ ਸੀਗੀ ਜਿਹੜੀ ਮੈਂ ਤੁਹਾਨੂੰ ਸਟੈਟਿਕ ਜੀਕੇ ਦੀ ਕਹੀ ਸੀ, ਇਹ ਦੋ ਹਜ਼ਾਰ ਤੇਈ ਦੇ ਐਂਡ 'ਚ ਤਿਆਰ ਕੀਤੀ ਸੀ, ਆਹ ਦੋ ਹਜ਼ਾਰ ਬਾਈ 'ਚ ਤਿਆਰ ਕੀਤੀ ਸੀ। ਤੇ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਤੁਸੀਂ ਕੁਐਸਚਨ ਚੈੱਕ ਚੈੱਕ ਕਰ ਸਕਦੇ ਹੋ ਇਹਦੇ, ਜੋ ਪੀ ਟ੍ਰਿਪਲ ਐਸ ਬੀ ਨੇ ਪੇਪਰ ਕੰਡਕਟ ਕੀਤੇ ਨੇ। ਇਹਦੇ ਵਿੱਚੋਂ ਤੁਹਾਨੂੰ ਚਾਰ ਪੰਜ ਕੁਐਸਚਨ ਹਰੇਕ ਪੇਪਰ 'ਚ ਦੇਖਣ ਨੂੰ ਮਿਲਣਗੇ। ਮੈਂ ਇਹ ਨਹੀਂ ਕਹਿ ਰਿਹਾ ਕਿ ਚਾਰ ਪੰਜ ਕੁਐਸਚਨ ਬਹੁਤ ਜ਼ਿਆਦਾ ਮਤਲਬ ਕੰਟੈਂਟ ਕਵਰ ਹੋ ਗਿਆ, ਪਰ ਲਗਭਗ ਹਰੇਕ ਪੇਪਰ ਦੇ ਵਿੱਚ ਚਾਰ ਪੰਜ ਕੁਐਸਚਨ ਸਿੱਧੇ ਡਾਇਰੈਕਟ ਇਹਦੇ ਵਿੱਚ ਪੁੱਛੇ ਜਾਂਦੇ ਨੇ, ਕਿਉਂਕਿ ਪੇਪਰ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇਕਰ ਤੀਹ ਕੁਐਸਚਨ ਆ ਰਹੇ ਨੇ ਤੇ ਤੀਹ ਚੋਂ ਦਸ ਕੁਐਸਚਨ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਮਤਲਬ ਕਿ ਤੁਹਾਡੇ ਪੱਕੇ ਸਹੀ ਹੋਣੇ ਚਾਹੀਦੇ ਨੇ ਤੇ ਬਾਰ-ਬਾਰ ਰਿਪੀਟ ਹੁੰਦੇ ਨੇ। ਉਹ ਦਸ ਕੁਐਸਚਨ ਲਈ ਹੀ ਤੁਹਾਨੂੰ ਇਹ ਵਾਲੀ ਸੀਰੀਜ਼ ਮੈਂ ਬਣਾਈ ਸੀ ਕਿ ਬੇਸਿਕ ਤੋਂ ਤੁਹਾਡੀ ਤਿਆਰੀ ਹੋਣੀ ਬਹੁਤ ਜ਼ਰੂਰੀ ਆ। ਜਿਹੜੇ ਮਤਲਬ ਪਹਿਲਾਂ ਸਟੈਟਿਕ ਜੀਕੇ ਦੇ ਜਿਹੜੇ ਤਿੰਨ ਸੌ ਕੁਐਸਚਨ ਆ, ਉਹਦੇ 'ਚ ਜ਼ਿਆਦਾ ਮਤਲਬ ਮੋਡਰੇਟ ਲੈਵਲ ਦੇ ਕੁਐਸਚਨ ਥੋੜ੍ਹੇ ਜਿਹੇ ਐਡ ਕੀਤੇ ਨੇ ਮੇਰੇ, ਪਰ ਇਹਦੇ ਵਿੱਚ ਸਿਰਫ ਤੇ ਸਿਰਫ ਬੇਸਿਕ ਕੁਐਸਚਨ ਹੈ। ਤੇ ਜਿਹੜੀ ਇਹ ਵਾਲੀ ਸੀਰੀਜ਼ ਆ, ਇਹ ਤੁਹਾਨੂੰ ਜ਼ਿਆਦਾਤਰ ਫਾਇਦੇਮੰਦ ਰਹੇਗੀ ਜੇਕਰ ਤੁਸੀਂ ਗਰੁੱਪ ਸੀ ਦਾ ਪੇਪਰ ਦੇਣਾ ਵਾ, ਪੀ ਟ੍ਰਿਪਲ ਐਸ ਬੀ ਦਾ ਹੋ ਗਿਆ, ਚਾਹੇ ਤੁਸੀਂ ਪੰਜਾਬ ਪੁਲਿਸ ਦਾ ਵੀ ਪੇਪਰ ਦੇਣਾ, ਉਹਦੇ ਲਈ ਵੀ ਤੁਹਾਡੀ ਇਹ ਫਾਇਦੇਮੰਦ ਰਹੇਗੀ। ਪਰ ਪਹਿਲੀ ਆ ਜਿਹੜੀ ਉਹ ਗਰੁੱਪ ਬੀ ਲਈ ਵੀ ਫਾਇਦੇਮੰਦ ਰਹੇਗੀ, ਗਰੁੱਪ ਸੀ ਲਈ ਵੀ ਫਾਇਦੇਮੰਦ ਰਹੇਗੀ। ਠੀਕ ਆ, ਇਹਦਾ ਪੀ ਡੀ ਐਫ ਦਾ ਪ੍ਰਾਈਸ ਇਸ ਟਾਈਮ ਪੰਜਾਹ ਰੁਪਏ ਆ। ਦਸ ਮੌਕ ਟੈਸਟ ਸਿਰਫ ਤੇ ਸਿਰਫ ਜੀਕੇ ਦੇ ਹੋਣਗੇ, ਜਿਹਦੇ 'ਚ ਟੋਟਲ ਪੰਜ ਸੌ ਕੁਐਸਚਨ ਹੋਣਗੇ। ਠੀਕ ਆ, ਪੰਜਾਬੀ ਇੰਗਲਿਸ਼ ਬਾਇਲੈਂਗੁਅਲ ਤੁਹਾਨੂੰ ਮਿਲੇਗਾ। ਠੀਕ ਹੈ, ਇਹਦੇ ਵਿੱਚ ਕੋਈ ਦਿੱਕਤ ਨਹੀਂ, ਪੰਜਾਬੀ 'ਚ ਕਰਦੇ ਆ ਪੰਜਾਬੀ 'ਚ ਕਰੋ, ਤੇ ਪ੍ਰਿੰਟੇਬਲ ਫਾਰਮੈਟ 'ਚ ਮਿਲੇਗਾ, ਤੁਸੀਂ ਪ੍ਰਿੰਟ ਕਢਾ ਸਕਦੇ ਹੋ। ਠੀਕ ਆ, ਤੇ ਹੁਣ ਸਭ ਤੋਂ ਵੱਡੀ ਗੱਲ ਇੱਕ ਹੋਰ ਕਿ ਇਹ ਵੀ ਦਸ ਦੇ ਦਸ ਜਿਹੜੇ ਜੀਕੇ ਦੇ ਮੌਕ ਟੈਸਟ ਪੰਜ ਸੌ ਕੁਐਸਚਨ ਨੇ, ਇਹ ਤੁਹਾਨੂੰ ਟੈਲੀਗ੍ਰਾਮ ਦੇ ਉੱਤੇ, ਸੌਰੀ ਆਪਣਾ YouTube ਦੇ ਉੱਤੇ ਫ੍ਰੀ ਆਫ ਕਾਸਟ ਕਲਾਸਾਂ ਦੇ ਵਿੱਚ ਮਿਲ ਜਾਣਗੇ। ਤਾਂ ਤੁਸੀਂ ਉੱਥੋਂ ਵੀ ਕਰ ਸਕਦੇ ਹੋ ਜੇਕਰ ਤੁਹਾਡਾ ਪੀ ਡੀ ਐਫ ਨਹੀਂ ਪਰਚੇਜ਼ ਕਰਨੀ। ਜੇਕਰ ਤੁਹਾਨੂੰ ਲੱਗਦਾ ਕਿ ਪੰਜਾਹ ਰੁਪਏ ਦੇ ਕੇ ਤੁਸੀਂ ਪੀ ਡੀ ਐਫ ਤੋਂ ਹੀ ਪੜ੍ਹਨਾ, YouTube ਤੋਂ ਨਹੀਂ ਪੜ੍ਹਨਾ, ਤੁਸੀਂ ਪੰਜਾਹ ਰੁਪਏ ਦੇ ਕੇ ਪੀ ਡੀ ਐਫ ਪਰਚੇਜ਼ ਕਰਕੇ ਪ੍ਰਿੰਟ ਕਰਕੇ ਵੀ ਪੜ੍ਹ ਸਕਦੇ ਹੋ, ਚਾਹੇ ਜਿੱਦਾਂ ਮਰਜ਼ੀ ਤੁਹਾਨੂੰ ਠੀਕ ਲੱਗੇ, ਠੀਕ ਆ। ਤਾਂ ਇਹਦੇ ਵਿੱਚ ਕੀ ਹੈ, ਇਹ 'ਚ ਜੀਕੇ ਤੇ ਪੰਜਾਬ ਜੀਕੇ ਦੇ ਨੇ ਦਸ ਮੌਕ ਟੈਸਟ ਆ, ਜਿਹ 'ਚ ਕਿ ਜਿੱਦਾਂ ਕਿ ਆਪਾਂ ਪੀ ਟ੍ਰਿਪਲ ਐਸ ਬੀ ਦਾ ਪੈਟਰਨ ਚੱਲਦਾ ਨਾ, ਤੀਹ ਕੁਐਸਚਨ ਜੀਕੇ ਦੇ ਹੋ ਗਏ, ਵੀਹ ਕੁਐਸਚਨ ਪੰਜਾਬ ਜੀਕੇ ਦੇ, ਟੋਟਲ ਪੰਜਾਹ ਹੋ ਗਏ, ਹਨਾ। ਟੋਟਲ ਇਦਾਂ ਦੇ ਹੀ ਆਪਾਂ ਦਸ ਕੁਐਸਚਨ ਦਸ ਬਣਾਏ ਨੇ, ਠੀਕ ਹੈ ਜੀ, ਮੌਕ ਟੈਸਟ, ਜਿਹਦੇ ਵਿੱਚ ਕਿ ਪੰਜ ਸੌ ਕੁਐਸਚਨ ਕਵਰ ਹੋ ਜਾਣਗੇ। ਮਤਲਬ ਦੋ ਸੌ ਕੁਐਸਚਨ ਤੁਹਾਡਾ ਪੰਜਾਬ ਜੀਕੇ, ਤਿੰਨ ਸੌ ਕੁਐਸਚਨ ਜੀਕੇ ਦਾ, ਤਿੰਨ ਸੌ ਕੁਐਸਚਨ ਕਵਰ ਹੋ ਜਾਣਗੇ ਤੇ ਟੋਟਲ ਪੰਜ ਸੌ ਕੁਐਸਚਨ। ਇਹ ਵਾਲਾ ਜਿਹੜਾ ਤਿੰਨ ਸੌ ਕੁਐਸਚਨ ਹੈ, ਸਟੈਟਿਕ ਜੀਕੇ ਦੀ ਜਿਹੜੀ ਪਹਿਲੀ ਸੀਰੀਜ਼ ਦੀ ਮੈਂ ਗੱਲ ਕਰ ਰਿਹਾ, ਉਸ ਤੋਂ ਵੱਖਰੇ ਕੁਐਸਚਨ ਨੇ, ਇਹਨੂੰ ਉਹਦੇ ਨਾਲ ਮਿਕਸ ਨਾ ਕਰਿਓ। ਇਹ ਟੋਟਲ ਮਿਲਾ ਕੇ ਅੱਠ ਸੌ ਕੁਐਸਚਨ ਹੋ ਜਾਂਦੇ ਨੇ, ਠੀਕ ਆ। ਤਾਂ ਜੀ ਇਹ ਸੀਗੀ ਜੀ। ਹੁਣ ਇਹਦੇ ਵਿੱਚ ਜਿਹੜੇ ਆਪਾਂ ਟੌਪਿਕ ਕਿਹੜੇ ਕਿਹੜੇ ਕਵਰ ਕੀਤੇ ਨੇ, ਜਿੱਦਾਂ ਪੀ ਟ੍ਰਿਪਲ ਐਸ ਬੀ ਪੇਪਰਾਂ 'ਚ ਪੁੱਛਦੇ ਆ, ਹਨਾ, History, polity, static G K, science, current affair ਜਾਂ ਬਾਕੀ ਰੈਂਡਮ ਰੈਂਡਮਲੀ ਜੀਓਗ੍ਰਾਫੀ ਦੇ ਕੁਐਸਚਨ ਆ ਜਾਂਦੇ ਨੇ, ਹਨਾ, ਕੁਛ ਸਾਰੇ ਮਿਕਸ ਕੁਐਸਚਨ ਇਹ 'ਚ ਤਿੰਨ ਸੌ ਤੁਹਾਨੂੰ ਮਿਲਣਗੇ। ਤੇ ਆਹ ਦੋ ਸੌ ਕੁਐਸਚਨ ਤੁਹਾਨੂੰ ਪੰਜਾਬ ਜੀਕੇ ਦੇ ਜਿਹੜੇ ਟੌਪਿਕ ਆ, ਸਿੱਖ ਧਰਮ ਦੀ ਹਿਸਟਰੀ ਬਾਰੇ ਪੁੱਛਦੇ ਨੇ, ਪੰਜਾਬ ਲਿਟਰੇਚਰ, ਪੰਜਾਬ ਕਲਚਰ, ਸੂਫੀਜ਼ਮ ਤੇ ਕੁਐਸਚਨ ਪੁੱਛਦੇ ਨੇ। ਤਾਂ ਸੂਫੀਜ਼ਮ ਦੇ ਵੀ ਆਪਾਂ ਬਹੁਤ ਵਧੀਆ ਲੈਵਲ ਦੇ ਕੁਐਸਚਨ ਇਹਦੇ ਵਿੱਚ ਐਡ ਕੀਤੇ ਨੇ, ਤਾਂ ਤੁਹਾਨੂੰ ਪੜ੍ਹ ਕੇ ਇਹਨੂੰ ਮਜ਼ਾ ਆਏਗਾ। ਜਿਹੜੇ ਬੱਚੇ ਖਾਸ ਕਰ ਨਵਾਂ ਨਵੀਂ ਤਿਆਰੀ ਕਰਨ ਲੱਗੇ ਨੇ, ਉਹ ਇਹ ਸੀਰੀਜ਼ ਨੂੰ ਜ਼ਰੂਰ ਪਰਚੇਜ਼ ਕਰਨ, ਠੀਕ ਆ। ਤਾਂ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ। ਰਿਜ਼ਲਟ ਇਨ ਦੀ ਸੈਂਸ ਕਿ ਤੁਹਾਨੂੰ ਪਤਾ ਲੱਗੇਗਾ ਕਿ ਰਿਜ਼ਲਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਅੱਜ ਤੁਸੀਂ ਇਹ ਅੱਠ ਸੌ ਕੁਐਸਚਨ ਕੀਤਾ ਤੇ ਪੇਪਰ ਦੇ ਵਿੱਚ ਤੁਸੀਂ ਤੀਹ ਦੇ ਵਿੱਚੋਂ ਵੀਹ ਪੱਚੀ ਸਕੋਰ ਕਰ ਗਏ। ਰਿਜ਼ਲਟ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਪੀ ਡੀ ਐਫ ਪੜ੍ਹਦੇ ਹੋਏ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਕਿੱਥੇ ਗਲਤੀ ਹੋ ਰਹੀ ਆ। ਤੁਹਾਨੂੰ ਇਸ ਟਾਈਮ ਦੇ ਉੱਤੇ ਮੰਨ ਲਓ ਸੂਫੀਜ਼ਮ ਦਾ ਕੁਐਸਚਨ ਆਇਆ, ਹਨਾ, ਤਿੰਨ ਕੁਐਸਚਨ ਤੁਸੀਂ ਸੂਫੀਜ਼ਮ ਕੀਤੇ, ਤਿੰਨੇ ਗਲਤ ਹੋ ਗਏ ਤੇ ਤਿੰਨੇ ਦੇ ਤਿੰਨੇ ਮੋਸਟ ਇੰਪੋਰਟੈਂਟ ਸੀ, ਉਹਨਾਂ ਚੋਂ ਕੁਐਸਚਨ ਆ ਸਕਦਾ ਪੇਪਰ 'ਚ। ਮਤਲਬ ਕਿ ਤੁਸੀਂ ਕਿਤੇ ਨਾ ਕਿਤੇ ਸੂਫੀਜ਼ਮ ਦਾ ਟੌਪਿਕ ਆ ਜਿਹੜਾ ਉਹ ਚੰਗੀ ਤਰ੍ਹਾਂ ਨਹੀਂ ਕੀਤਾ ਤੇ ਪੇਪਰ 'ਚ ਤੁਸੀਂ ਦੇਖੋ ਦੋ ਤਿੰਨ ਕੁਐਸਚਨ ਸੂਫੀਜ਼ਮ ਦੇ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ ਬਣ ਰਹੇ ਨੇ। ਤਾਂ ਇਹ ਚੀਜ਼ਾਂ ਨੇ ਸਿਰਫ ਤੇ ਸਿਰਫ ਤਿਆਰੀ ਚੈੱਕ ਕਰਨ ਲਈ ਇਹ ਤੁਹਾਡੇ ਅੱਠ ਸੌ ਕੁਐਸਚਨ ਹੋਣਗੇ, ਤਾਂ ਇਹਨੂੰ ਚੰਗੀ ਤਰ੍ਹਾਂ ਜ਼ਰੂਰ ਤੁਸੀਂ ਕਰਨਾ ਵਾ। ਹੁਣ ਮੈਂ ਦੁਬਾਰਾ ਤੋਂ ਤੁਹਾਨੂੰ ਕਹਿ ਦਿੰਦਾ, WhatsApp contact number ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ, ਇਹੀ ਸੇਮ ਕੰਟੈਕਟ ਆ ਜਿਹਦੇ ਤੇ ਤੁਸੀਂ Google Pay, PhonePe ਜਾਂ Paytm ਕਰਕੇ ਤੁਸੀਂ ਪਰਚੇਜ਼ ਕਰ ਸਕਦੇ ਹੋ। ਹੁਣ ਇਹਦਾ ਕੰਬੋ ਆਫਰ ਤਾਂ ਜੀ ਪਹਿਲੀ ਟੈਸਟ ਸੀਰੀਜ਼ ਜਿਹੜੀ ਸੀਗੀ ਇਹਦਾ ਆਪਣਾ ਪ੍ਰਾਈਸ ਸੀਗਾ, ਹਨਾ, ਅੱਸੀ ਰੁਪਏ ਤੇ ਇਹਦਾ ਪੰਜਾਹ ਰੁਪੀਸ, ਤਾਂ ਟੋਟਲ ਇੱਕ ਸੌ ਤੀਹ ਹੋ ਗਏ। ਜੇਕਰ ਤੁਸੀਂ ਇਹ ਦੋਨੇ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਕੰਬੋ ਆਫਰ 'ਚ ਤੁਹਾਨੂੰ ਇਹ ਸਿਰਫ ਹੰਡਰਡ ਰੁਪੀਸ ਦੀ ਪਏਗੀ। ਤਾਂ ਟੋਟਲ ਅੱਠ ਸੌ ਕੁਐਸਚਨ ਇਹਦੇ ਜੀਕੇ ਤੇ ਪੰਜਾਬ ਜੀਕੇ ਦੇ ਮਿਲਾ ਕੇ ਤੁਹਾਡੇ ਹੋ ਜਾਣਗੇ। ਤਾਂ ਫਿਰ ਤੋਂ ਮੈਂ ਤੁਹਾਨੂੰ ਕਹਾਂਗਾ ਕਿ ਸੇਮ ਇਹੀ ਨੰਬਰ ਆ ਤੇ ਫ੍ਰੀ ਕੰਟੈਂਟ ਲਈ ਜੇਕਰ ਤੁਸੀਂ ਮਤਲਬ ਕਿ ਟੈਲੀਗ੍ਰਾਮ ਚੈਨਲ ਆਪਣਾ ਇਹ ਜੁਆਇਨ ਕਰ ਸਕਦੇ ਹੋ, ਠੀਕ ਆ।
ਤਾਂ ਆਹ ਸਰਚ ਕਰੋਗੇ GK ACADEMY PUNJAB, ਤਾਂ ਇਹਦੇ ਵਿੱਚ ਡਿਸਕ੍ਰਿਪਸ਼ਨ 'ਚ ਵੀ ਆਪਾਂ ਲਿੰਕ ਦੇ ਦਾਂਗੇ, ਕਮੈਂਟ ਬਾਕਸ 'ਚ ਵੀ ਲਿੰਕ ਦੇ ਦਾਂਗੇ, ਤਾਂ ਇਹਨੂੰ ਜ਼ਰੂਰ ਕਰਿਓ ਤੁਸੀਂ। ਤਾਂ ਆਹ ਆਪਣੇ ਐਮ ਸੀ ਕਿਊ ਕਰਵਾਏ ਹੋਏ ਨੇ, ਮੈਂ ਦੋ ਹਜ਼ਾਰ ਐਮ ਸੀ ਕਿਊ ਤੁਹਾਨੂੰ GK Punjab GK ਦਾ ਕਰਵਾਇਆ ਹੋਇਆ ਵਾ ਤੇ ਕਰੰਟ ਅਫੇਅਰ ਦਾ, ਇਹਨੂੰ ਵੀ ਜ਼ਰੂਰ ਟਰਾਈ ਕਰਿਓ ਕਿਉਂਕਿ ਇਹਦੇ ਵਿੱਚੋਂ ਵੀ ਕੁਐਸਚਨ ਪੇਪਰ ਜਿਹੜੇ ਦੋ ਹਜ਼ਾਰ ਬਾਈ ਤੇਈ 'ਚ ਹੋਏ ਸੀ, ਬਣੇ ਸੀ। ਹੁਣ ਬਹੁਤ ਸਾਰੇ ਬੱਚੇ ਕਹਿਣਗੇ ਕਿ ਤੁਸੀਂ ਇਹ ਵਾਲੇ ਜਿਹੜੇ ਦੋ ਹਜ਼ਾਰ ਬਾਈ 'ਚ ਕੰਟੈਂਟ ਤਿਆਰ ਕੀਤਾ ਸੀ ਜਾਂ ਦੋ ਹਜ਼ਾਰ ਤੇਈ 'ਚ, ਸਾਨੂੰ ਇਸ ਵਾਰ ਦੋ ਹਜ਼ਾਰ ਚੌਵੀ 'ਚ ਪੜ੍ਹਨ ਦਾ ਕੀ ਫਾਇਦਾ? ਦੇਖੋ ਜੀ, ਸਟੈਟਿਕ ਜੀਕੇ ਕਦੇ ਚੇਂਜ ਨਹੀਂ ਹੁੰਦੀ। ਪੋਲਿਟੀ ਦੇ ਵਿੱਚ ਹੁਣ ਕੋਈ ਚੀਜ਼ ਚੇਂਜ ਥੋੜ੍ਹੀ ਹੋ ਜੂਗੀ ਨਾ। ਹੁਣ ਹਿਸਟਰੀ ਦੇ ਵਿੱਚੋਂ ਕੁਐਸਚਨ ਆਏ ਨੇ ਤੇ ਹਿਸਟਰੀ ਇਸ ਟਾਈਮ ਚੇਂਜ ਥੋੜ੍ਹੀ ਨਾ ਹੋ ਜੂਗੀ, ਉਹ ਤਾਂ ਦਸ ਸਾਲ ਬਾਅਦ ਵੀ ਉਹੀ ਰਹੂਗੀ, ਹੈ ਨਾ, ਪੰਜਾਂ ਸਾਲਾਂ ਬਾਅਦ ਵੀ ਉਹ ਰਹੂਗੀ। ਸਿਰਫ ਤੇ ਸਿਰਫ ਕਰੰਟ ਅਫੇਅਰ ਚੇਂਜ ਹੁੰਦੇ ਨੇ। ਕਰੰਟ ਅਫੇਅਰ ਆਪਾਂ ਫ੍ਰੀ ਆਫ ਕਾਸਟ ਤੁਹਾਨੂੰ ਅਲੱਗ ਤੋਂ ਕਰਵਾ ਰਹੇ ਹਾਂ। ਤੇ ਮੋਸਟ ਇੰਪੋਰਟੈਂਟ ਥਿੰਗ ਜਿਹੜੀ ਆ ਕਿ ਇਹਦੇ ਵਿੱਚ ਮੈਂ ਕਰੰਟ ਅਫੇਅਰ, ਕਿਉਂਕਿ ਆਹ ਤਾਂ ਸਿਰਫ ਸਟੈਟਿਕ ਜੀਕੇ ਦੀ ਹੀ ਸੀਰੀਜ਼ ਆ, ਇਹਦੇ ਵਿੱਚ ਕੁਝ ਕਰੰਟ ਅਫੇਅਰ ਦੇ ਕੁਐਸਚਨ ਨੇ, ਉਹ ਵੀ ਮੈਂ ਅਪਡੇਟ ਕਰਕੇ ਨਵੇਂ ਇਹਦੇ ਵਿੱਚ ਐਡ ਕਰਤੇ ਹੋਏ ਨੇ, ਠੀਕ ਆ, ਜਿਹੜੇ ਆਪਣੇ ਇਹਦੇ ਦਸ ਮੌਕ ਦੇ ਵਿੱਚ ਤਿੰਨ ਸੌ ਕੁਐਸਚਨ ਜੀਕੇ ਦੇ ਨੇ। ਕੁਛ ਕੁ ਕੁਐਸਚਨ ਹੋਣਗੇ, ਦਸ ਬਾਰਾਂ ਕੁਐਸਚਨ ਕਰੰਟ ਅਫੇਅਰ ਦੇ, ਉਹ ਮੈਂ ਤੁਹਾਡੇ ਅਪਡੇਟ ਕਰਤੇ ਹੋਏ ਨੇ। ਮਤਲਬ ਤੁਸੀਂ ਵਧੀਆ ਤਰੀਕੇ ਨਾਲ ਇਹਦੀ ਤਿਆਰੀ ਕਰ ਸਕਦੇ ਹੋ। ਖਾਸ ਕਰ ਨਵੇਂ ਬੱਚਿਆਂ ਦੀ ਮੈਂ ਗੱਲ ਕਰ ਰਿਹਾ, ਜਿਹੜੇ ਇਸ ਟਾਈਮ ਥਿਊਰੀ ਕਰ ਲਈ ਆ, ਜਿਨ੍ਹਾਂ ਨੂੰ ਲੱਗਦਾ ਕਿ ਤਿਆਰੀ ਚੈੱਕ ਕਰਨੀ ਆ, ਤੇ ਤਿਆਰੀ ਵੀ ਇਹੋ ਜਿਹੇ ਕੁਐਸਚਨ ਦੀ ਚੈੱਕ ਕਰਨੀ ਆ ਕਿ ਤੁਹਾਡਾ ਕੌਨਫੀਡੈਂਸ ਵੀ ਨਾ ਲੋ ਹੋਵੇ, ਹਨਾ, ਤੇ ਤੁਹਾਨੂੰ ਇਹ ਵੀ ਪਤਾ ਲੱਗਿਆ ਕਿ ਹਾਂਜੀ ਕਿਤੇ ਨਾ ਕਿਤੇ ਤੁਸੀਂ ਲੈਕ ਕਰ ਰਹੇ ਹੋ, ਹਨਾ। ਤਾਂ ਕੌਨਫੀਡੈਂਸ ਵੀ ਨਹੀਂ ਆਪਾਂ ਹਨਾ ਲੋ ਕਰਨਾ, ਤੇ ਤੁਹਾਨੂੰ ਪਤਾ ਵੀ ਲੱਗਣਾ ਚਾਹੀਦਾ ਕਿ ਤੁਹਾਡੀ ਗਲਤੀ ਕਿੱਥੇ ਆ। ਤਾਂ ਮੋਸਟ ਇੰਪੋਰਟੈਂਟ ਸੀਰੀਜ਼ ਇਹ ਇਹਦੀ ਹੋਏਗੀ, ਤਾਂ ਤੁਸੀਂ ਪਰਚੇਜ਼ ਕਰ ਸਕਦੇ ਹੋ ਇਹਨੂੰ। ਤੇ ਰਹੀ ਗੱਲ ਆਪਣੇ ਫ੍ਰੀ ਕੰਟੈਂਟ ਦੀ, ਤਾਂ ਤੁਸੀਂ ਨਹੀਂ ਵੀ ਇਹਨੂੰ ਪਰਚੇਜ਼ ਕਰੋਗੇ ਤਾਂ ਵੀ ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਵਾਲਾ। ਫ੍ਰੀ ਆਫ ਕਾਸਟ ਆਪਾਂ ਬਹੁਤ ਵਧੀਆ ਕੰਟੈਂਟ ਤੁਹਾਨੂੰ ਪ੍ਰੋਵਾਈਡ ਕਰਦੇ ਆਏ ਹਾਂ, ਤੇ ਅੱਗੇ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਵੀ ਹੋ ਸਕੇਗਾ ਆਪਾਂ ਪ੍ਰੋਵਾਈਡ ਕਰਾਂਗੇ। ਤੇ ਅੱਗੇ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਹੁਣ ਬਹੁਤ ਸਾਰੇ ਬੱਚੇ ਫੁੱਲ ਮੌਕ ਟੈਸਟ ਲਈ ਕਹਿ ਰਹੇ ਨੇ। ਫੁੱਲ ਮੌਕ ਟੈਸਟ ਮੈਂ ਤਿਆਰ ਕੀਤੇ ਸੀ ਦੋ ਹਜ਼ਾਰ ਤੇਈ ਦੇ ਵਿੱਚ, ਵਧੀਆ ਰਿਜ਼ਲਟ ਸੀਗਾ ਉਹਦਾ, ਤੇ ਇਸ ਟਾਈਮ ਮੈਂ ਉਹ ਸਾਰੇ ਦੇ ਸਾਰੇ ਫ੍ਰੀ ਆਫ ਕਾਸਟ ਤੁਹਾਨੂੰ ਪ੍ਰੋਵਾਈਡ ਕੀਤੇ ਹੋਏ ਨੇ। ਤੁਸੀਂ ਟੈਲੀਗ੍ਰਾਮ ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਸਿਰਫ ਕਰੰਟ ਅਫੇਅਰ ਨੂੰ ਉਹਨੂੰ ਸਕਿਪ ਕਰ ਦਿਓ ਜਿਹੜੇ ਕੁਝ ਕੁਐਸਚਨ ਨੇ, ਬਾਕੀ ਸਾਰੇ ਤੁਸੀਂ ਉਹਦੇ ਵਿੱਚ ਅਟੈਂਪਟ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਜੀ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੋ ਤੁਸੀਂ ਆਪਣੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ। ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ। ਜੇਕਰ ਤੁਹਾਨੂੰ ਕੋਈ ਵੀ ਕੁਐਰੀ ਆ ਤੁਹਾਡੀ ਤਾਂ ਕਮੈਂਟ ਜ਼ਰੂਰ ਕਰੋ ਤੇ ਇਹਨੂੰ ਸ਼ੇਅਰ ਜ਼ਰੂਰ ਕਰਨਾ ਇਸ ਵੀਡੀਓ ਨੂੰ, ਕਿਉਂਕਿ ਇਸ ਤੋਂ ਮਿਨੀਮਮ ਪ੍ਰਾਈਸ ਦੇ ਉੱਤੇ ਤੁਹਾਨੂੰ ਕਿਤੇ ਵੀ ਮਤਲਬ ਕਿ ਕੰਟੈਂਟ ਇਹੋ ਜਿਹਾ ਕੁਆਲਿਟੀ ਕੰਟੈਂਟ ਨਹੀਂ ਮਿਲੇਗਾ, ਠੀਕ ਆ। ਤਾਂ ਜਿਹੜੇ ਬੱਚਿਆਂ ਨੇ ਪਹਿਲਾਂ ਪਰਚੇਜ਼ ਕੀਤੀ ਆ ਉਹਨਾਂ ਦੇ ਰਿਵਿਊ ਮੈਂ ਸਮੇਂ-ਸਮੇਂ ਤੇ ਤੁਹਾਡੇ ਨਾਲ ਸਾਂਝੇ ਕਰਦਾ ਰਹਿੰਦਾ ਹਨਾ ਟੈਲੀਗ੍ਰਾਮ ਤੇ, ਕਿਉਂਕਿ ਪੇਪਰ ਤੋਂ ਬਾਅਦ ਬੱਚਿਆਂ ਨੂੰ ਫਾਇਦਾ ਮਿਲਿਆ ਤੇ ਬੱਚਿਆਂ ਦੀ ਕਾਫੀ ਬੱਚਿਆਂ ਦੀ ਸਿਲੈਕਸ਼ਨ ਵੀ ਹੋਈ, ਜਿਹਦੇ ਕਿ ਬਾਰ-ਬਾਰ ਮੈਂ ਤੁਹਾਡੇ ਨਾਲ ਮਤਲਬ ਕਿ ਸਕਰੀਨਸ਼ਾਟ ਸ਼ੇਅਰ ਕਰਦਾ ਰਹਿੰਦਾ। ਇਹਦਾ ਮਕਸਦ ਇਹੀ ਹੁੰਦਾ ਕਿ ਜੇਕਰ ਕਿਸੇ ਬੱਚੇ ਨੂੰ ਫਾਇਦਾ ਹੋਇਆ ਹਨਾ ਕੰਟੈਂਟ ਪੜ੍ਹ ਕੇ, ਤਾਂ ਤੁਹਾਨੂੰ ਇੱਕ ਯਕੀਨ ਵੀ ਹੋਣਾ ਜ਼ਰੂਰੀ ਆ, ਕਿਉਂਕਿ ਜੇ ਤੁਹਾਨੂੰ ਫਾਇਦਾ ਹੀ ਨਹੀਂ ਹੋ ਰਿਹਾ ਉਹ ਚੀਜ਼ ਪੜ੍ਹਨ ਦਾ, ਤਾਂ ਮੇਰਾ ਮਤਲਬ ਕਿ ਉਹਨੂੰ ਤਿਆਰ ਕਰਨ ਦਾ ਵੀ ਕੋਈ ਫਾਇਦਾ ਨਹੀਂ। ਮੈਂ ਇੰਨਾ ਟਾਈਮ ਲਗਾ ਕੇ ਹੈ ਨਾ ਕੰਟੈਂਟ ਸਰਚ ਕਰਕੇ ਤਿਆਰ ਕਰਦਾ ਵਾਂ, ਤਾਂ ਤੁਹਾਨੂੰ ਫਾਇਦਾ ਵੀ ਹੋਵੇ ਤਾਂ ਹੀ ਫਾਇਦਾ ਵਾ ਨਾ। ਅਤੇ ਫਾਇਦਾ ਕਿੱਥੇ ਹੋਵੇ? ਅਤੇ ਪੇਪਰ 'ਚ ਜਦ ਤੁਹਾਨੂੰ ਫਾਇਦਾ ਦਿਖੇ ਕਿ ਹਾਂ ਤੁਸੀਂ ਕੋਈ ਚੀਜ਼ ਪੜ੍ਹੀ ਸੀ, ਉਹ ਤੋਂ ਕੋਈ ਚੀਜ਼ ਸਿੱਖਿਆ, ਕੋਈ ਮੰਨ ਲਓ ਤੁਸੀਂ ਪੰਜ ਕੁਐਸਚਨ ਅਟੈਂਪਟ ਕੀਤੇ, ਉਹ 'ਚੋਂ ਤੁਹਾਡੇ ਤਿੰਨ ਆਉਂਦੇ ਸੀ, ਦੋ ਨਹੀਂ ਆਉਂਦੇ ਸੀ, ਜਿਹੜੇ ਦੋ ਨਹੀਂ ਆਉਂਦੇ ਸੀ ਤੁਸੀਂ ਉਹਨੂੰ ਥਿਊਰੀ ਨੂੰ ਰਿਵਾਈਜ਼ ਕੀਤਾ, ਤੁਹਾਨੂੰ ਪਤਾ ਲੱਗਿਆ ਕਿ ਪੇਪਰ ਦੇ ਵਿੱਚ ਕਿਹੜੀ ਚੀਜ਼ ਹੋਰ ਵੀ ਪੁੱਛ ਸਕਦੇ ਨੇ ਉਹ, ਠੀਕ ਆ? ਤਾਂ ਇਹ ਚੀਜ਼ ਦਾ ਖਾਸ ਧਿਆਨ ਦੇਣਾ ਵਾ ਤੁਸੀਂ ਅੱਗੇ ਵਾਸਤੇ ਵੀ। ਮਤਲਬ ਕਿ ਮੈਂ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਂ ਹਮੇਸ਼ਾ ਮੈਂ ਤੁਹਾਨੂੰ ਕਿਹਾ ਕਿ ਕੁਆਲਿਟੀ ਦੇ ਨਾਲ ਆਪਾਂ ਕੰਪਰੋਮਾਈਜ਼ ਨਹੀਂ ਕਰ ਸਕਦੇ। ਕੰਟੈਂਟ ਮੈਂ ਤੁਹਾਨੂੰ ਹੁਣ ਤੁਸੀਂ ਮੈਨੂੰ ਕਹੋਗੇ ਕਿ ਹਾਂਜੀ ਮੌਕ ਟੈਸਟ ਤਿਆਰ ਕਰ ਦਿਓ ਜਾਂ ਜੀਕੇ ਦੇ ਕੁਐਸਚਨ ਤਿਆਰ ਕਰ ਦਿਓ, ਮੈਂ ਕਾਪੀ ਪੇਸਟ ਕਿਤੋਂ ਵੀ ਚੱਕ ਕੇ ਕਰਕੇ ਤੁਹਾਨੂੰ ਦਸ ਦਿਨ ਦੇ ਵਿੱਚ ਵਿੱਚ, ਪੰਜ ਸੱਤ ਦਿਨ ਦੇ ਵਿੱਚ ਕੰਟੈਂਟ ਤੁਹਾਨੂੰ ਦੇ ਦਾਂਗਾ, ਪਰ ਉਹਦਾ ਕੋਈ ਫਾਇਦਾ ਨਹੀਂ। ਤੇ ਮੈਨੂੰ ਪਤਾ ਕਿ ਤੁਹਾਨੂੰ ਇੰਨਾ ਕੁ ਟਰਸਟ ਆਪਣੇ ਤੇ ਹੈਗਾ ਵਾ ਕਿ ਤੁਸੀਂ ਪਰਚੇਜ਼ ਕਰੋਗੇ, ਪਰ ਮੋਸਟ ਇੰਪੋਰਟੈਂਟ ਥਿੰਗ ਇਹ ਹੁੰਦੀ ਆ ਕਿ ਜੇਕਰ ਤੁਹਾਨੂੰ ਮੈਂ ਕੋਈ ਕੰਟੈਂਟ ਦੇਵਾਂ ਤਾਂ ਉਹ ਕੁਆਲਿਟੀ ਕੰਟੈਂਟ ਹੋਵੇ, ਹੈ ਨਾ? ਟਾਈਮ ਉਹਦੇ 'ਤੇ ਲੱਗੇਗਾ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਪਹਿਲੇ ਵੀ ਜਿਹੜੇ ਇਹ ਵਾਲੇ ਕੰਟੈਂਟ ਮੈਂ ਬਣਾਏ ਸੀ, ਚਾਹੇ ਮੈਂ ਉਹਦੇ ਲਈ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਵੀ ਲਏ ਨੇ। ਪੰਜ ਸੌ ਕੁਐਸਚਨ ਤਿਆਰ ਕਰਨ ਲਈ ਮੈਨੂੰ ਢਾਈ ਤਿੰਨ ਮਹੀਨੇ ਲੱਗ ਗਏ ਸੀ, ਕਿਉਂਕਿ ਉਸ ਟਾਈਮ ਮੇਰੇ ਕੋਲ ਟਾਈਮ ਵੀ ਘੱਟ ਸੀ। ਫਿਰ ਵੀ ਮੈਂ ਟਾਈਮ ਕੱਢ ਕੇ ਮਤਲਬ ਤਿਆਰ ਕਰਦਾ ਹੁੰਦਾ ਸੀ, ਪਰ ਮੈਂ ਕਦੇ ਵੀ ਜਲਦਬਾਜ਼ੀ ਨਹੀਂ ਕੀਤੀ ਕੰਟੈਂਟ ਬਣਾਉਣ ਦੇ ਵਿੱਚ। ਉਹਨੂੰ ਪੂਰਾ ਵੈਰੀਫਾਈ ਕੀਤਾ ਕਿ ਕੀ ਇਹ ਵਾਲਾ ਕੁਐਸਚਨ। ਕਈ ਵਾਰ ਮੈਂ ਕੁਛ ਕੁਐਸਚਨ ਰਿਮੂਵ ਵੀ ਕਰ ਦਿੰਦਾ ਸੀ ਕਿ ਇਹ ਵਾਲੇ ਕੁਐਸਚਨ ਦਾ ਕੋਈ ਫਾਇਦਾ ਨਹੀਂ, ਇਹਦਾ ਜਸਟ ਇੱਕ ਵੈਸੇ ਹੀ ਆ। ਤਾਂ ਨੋਰਮਲ ਕੁਐਸਚਨ, ਜਿਹੜੇ ਬੇਸਿਕ ਕੁਐਸਚਨ ਆ ਉਹ ਵੀ, ਤੇ ਨਾਲ ਮੋਡਰੇਟ ਕੁਐਸਚਨ ਵੀ। ਜਿੰਨਾ ਟਾਈਮ ਮੇਰੀ ਪੂਰੀ ਤਸੱਲੀ ਨਹੀਂ ਹੁੰਦੀ, ਉਨਾ ਟਾਈਮ ਮੈਂ ਉਹਨੂੰ ਤੁਹਾਡੇ ਲਈ ਨਹੀਂ ਤਿਆਰ ਕਰਦਾ, ਨਹੀਂ ਤੁਹਾਨੂੰ ਉਹਦੇ ਵਿੱਚ ਕੰਟੈਂਟ ਦੇ ਵਿੱਚ ਐਡ ਕਰਦਾ, ਠੀਕ ਆ? ਤਾਂ ਅੱਗੇ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਜੋ ਵੀ ਕੰਟੈਂਟ ਤਿਆਰ ਕਰਾਂ, ਪੂਰਾ ਵਧੀਆ ਕੰਟੈਂਟ ਤਿਆਰ ਕਰਾਂ, ਤਾਂ ਕਿ ਤੁਹਾਨੂੰ ਪੇਪਰ ਦੇ ਵਿੱਚ ਫਾਇਦਾ ਤਾਂ ਹੋਵੇ ਹੀ ਹੋਵੇ, ਕਿ ਤੁਹਾਡਾ ਟਾਈਮ ਵੇਸਟ ਨਾ ਹੋਵੇ। ਇਸ ਟਾਈਮ ਦੇ ਉੱਤੇ ਹਜ਼ਾਰ ਕੁਐਸਚਨ ਕਰਨ ਦਾ ਕੋਈ ਫਾਇਦਾ ਨਹੀਂ। ਜੇਕਰ ਤੁਸੀਂ ਇਹ ਵਾਲੇ ਤਿੰਨ ਸੌ ਕੁਐਸਚਨ ਵੀ ਵਧੀਆ ਲੈਵਲ ਦੇ ਕੁਐਸਚਨ ਪ੍ਰੈਕਟਿਸ ਕਰ ਲਓਗੇ ਤਾਂ ਤੁਹਾਨੂੰ ਫਾਇਦਾ ਹੋਏਗਾ। ਹੁਣ ਉਹ ਵਾਲੇ ਹਜ਼ਾਰ ਕੁਐਸਚਨ ਕਰਨ ਦਾ ਕੀ ਫਾਇਦਾ ਜਿਹੜੇ ਪੇਪਰ 'ਚ ਆਉਣੇ ਹੀ ਨਹੀਂ, ਹੈ ਨਾ? ਤਾਂ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਕਿ ਕਿਹੜੀ ਚੀਜ਼ ਪੜ੍ਹਨੀ ਆ, ਕਿਹੜੀ ਚੀਜ਼ ਛੱਡਣੀ ਆ, ਠੀਕ ਆ? ਇਹ ਸਾਰੀ ਚੀਜ਼ਾਂ ਦਾ ਪਤਾ ਤੁਹਾਨੂੰ ਉਦੋਂ ਲੱਗਦਾ ਜਦੋਂ ਤੁਸੀਂ ਪ੍ਰੀਵੀਅਸ ਈਅਰ ਕੁਐਸਚਨ ਐਨਾਲਾਈਜ਼ ਕਰ ਦੋਗੇ। ਮੈਂ ਇਹ ਨਹੀਂ ਕਹਿੰਦਾ ਕਿ ਇਹ ਸਿਰਫ ਮੈਂ ਹੀ ਕਰ ਸਕਦਾ। ਤੁਸੀਂ ਪੁਰਾਣੇ ਕੁਐਸਚਨ ਐਨਾਲਾਈਜ਼ ਕਰੋ, P triple S B, Punjab police, ਜਿਹੜੇ ਵੀ ਬੋਰਡ ਦਾ ਤੁਸੀਂ ਪੇਪਰ ਦੇਣਾ, ਪੁਰਾਣੇ ਪੇਪਰ ਦਾ ਤੋਂ ਤੁਹਾਨੂੰ, ਚਾਹੇ ਉਹ ਪੰਜ ਸਾਲ ਪੁਰਾਣੇ ਆ, ਚਾਹੇ ਉਹ ਸਾਲ ਪੁਰਾਣੇ ਆ, ਚਾਹੇ ਛੇ ਮਹੀਨੇ ਪੁਰਾਣੇ ਆ, ਸਾਰੇ ਪੁਰਾਣੇ ਓਲਡ ਤੋਂ ਲੈ ਕੇ ਨਵੇਂ ਤੱਕ ਤੁਸੀਂ ਦੇਖੋ ਕਿ ਪੀ ਟ੍ਰਿਪਲ ਐਸ ਬੀ ਕਿੱਥੋਂ ਤੋਂ ਕਿੱਥੇ ਤੱਕ ਜਾ ਸਕਦਾ, ਹਨਾ? ਤਾਂ ਪੀ ਟ੍ਰਿਪਲ ਐਸ ਬੀ ਵੀ ਲੈਵਲ ਵਧਾ ਰਿਹਾ, ਤਾਂ ਆਪਾਂ ਹਰੇਕ ਚੀਜ਼ ਲਈ ਤਿਆਰ ਰਹਿਣਾ ਵਾ, ਠੀਕ ਆ? ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਕਿਸੇ ਵੀਡੀਓ ਦੇ ਵਿੱਚ। ਤਾਂ ਤੁਹਾਨੂੰ ਵਧੀਆ ਲੱਗੇ ਵੀਡੀਓ ਤਾਂ ਪਲੀਜ਼ ਉਹਨੂੰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਨਾਲ ਹੀ ਇਹ ਨੰਬਰ ਜ਼ਰੂਰ ਸੇਵ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਆ ਉਹ ਲੈ ਸਕਦੇ ਹੋ। ਧੰਨਵਾਦ ਜੀ।